ਇਸ ਚੱਲ ਰਹੇ ਪ੍ਰਕਰਨ ਦੇ ਨਾਲ ਹੀ ਇੱਕ ਹੋਰ ਧਿਆਨਯੋਗ ਬੇਨਤੀ ਹੈ। ਇਸ ਬੇਨਤੀ ਦੁਆਰਾ ਜਾਂ ਪਿਛਲੇ ਪ੍ਰਕਰਨ ਦੁਆਰਾ ਕਿਸੇ ਵੀ ਸੱਜਣ ਦਾ ਮਨ ਦੁਖਾਉਣ ਦਾ ਕੋਈ ਉੱਕਾ ਹੀ ਮੰਤਵ ਨਹੀਂ, ਪਰ ਆਪਣੇ ਧਿਆਨ ਵਿੱਚ ਇਹ ਬੇਨਤੀਆਂ ਲਿਆਉਣ ਦੀ ਜ਼ਰੂਰ ਜ਼ਰੂਰਤ ਹੈ। ਅੱਜ ਵੇਖਣ ਵਿੱਚ ਆ ਰਿਹਾ ਹੈ ਕਿ ਸਤਿਗੁਰੂ ਜੀ ਨੇ ਜਿੰਨਾ ਗੁਰਸਿੱਖੀ ਧਰਮ ਵਿਸ਼ਾਲ ਦਿਲ ਦਰਿਆ ਵਾਲਾ ਪ੍ਰਦਾਨ ਕੀਤਾ ਸੀ, ਪਰ ਅਣਜਾਣਪੁਣੇ ਵਿੱਚ ਅਸੀਂ ਵਿਸ਼ਾਲ ਧਰਮ ਪ੍ਰਦਾਨ ਕਰਨ ਵਾਲੇ ਸਤਿਗੁਰੂ ਬਾਪੂ ਦੀ ਬੁੱਕਲ ਨੂੰ ਇੰਨੀ ਸੰਕੀਰਨ ਕਰ ਲਿਆ ਹੈ, ਇੰਨੀ ਛੋਟੀ ਕਰ ਲਿਆ ਹੈ, ਇੰਨੀ ਤੰਗ ਕਰ ਲਿਆ ਹੈ ਕਿ ਜਿਸ ਵਿੱਚ ਅਸੀਂ ਆਪਣੇ ਹੀ ਧਰਮ ਦੇ ਧਾਰਨੀ ਭਰਾ ਨੂੰ ਸਮਾਈ ਦੇਣ ਤੋਂ ਹਿਚਕਚਾ ਰਹੇ ਹਾਂ। ਸਮੁੱਚੀ ਵਿਸ਼ਵਤਾ ਦੇ ਧਰਮ ਨੂੰ ਅਸੀਂ ਛੋਟੇ-ਛੋਟੇ ਜਥਿਆਂ ਦੇ ਰੂਪ ਵਿੱਚ ਪ੍ਰਗਟ ਕਰਨਾ ਆਰੰਭ ਕਰ ਦਿੱਤਾ ਹੈ। ਜੋ ਸਿੱਖੀ ਦਾ ਵਿਸ਼ਾਲ ਧਰਮ ਸਮੁੱਚੀ ਵਿਸ਼ਵਤਾ ਦੇ ਲਈ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਸੀ, ਉਸ ਨੂੰ ਅਸੀਂ ਛੋਟੇ-ਛੋਟੇ ਜਥਿਆਂ ਦੇ ਰੂਪ ਵਿੱਚ ਬਣਾ ਦਿੱਤਾ ਹੈ। ਹਰ ਜਥੇ ਦੇ ਪੈਰੋਕਾਰਾਂ ਨੇ ਸੂਖਮ ਰੂਪ ਵਿੱਚ ਆਪਣੇ ਜਥੇ ਦੀ ਵੱਖਰੀ ਪਹਿਚਾਣ ਬਣਾਈ ਹੋਈ ਹੈ ਅਤੇ ਇਸ ਪਹਿਚਾਣ ਨੂੰ ਬਾਕੀਆਂ ਨਾਲੋਂ ਅੱਡ ਕਰਨ ਲਈ ਕਿਸੇ ਨੇ ਦਸਤਾਰ ਦੀ ਦਿੱਖ ਵੱਖਰੀ ਕਰ ਲਈ, ਕਿਸੇ ਨੇ ਦਸਤਾਰ ਦਾ ਰੰਗ ਜੁਦਾ ਚੁਣ ਲਿਆ, ਕਿਸੇ ਨੇ ਸਤਿਗੁਰ ਸੱਚੇ ਪਾਤਸ਼ਾਹ ਦੁਆਰਾ ਬਖਸ਼ਿਸ਼ ਕੀਤੀ ਸ੍ਰੀ ਸਾਹਿਬ ਜੋ ਗਾਤਰੇ ਸਜਾਈ ਦੀ ਹੈ, ਉਸ ਗਾਤਰੇ ਦਾ ਰੰਗ ਵੱਖਰਾ ਕਰ ਲਿਆ, ਕਿਸੇ ਨੇ ਗਾਤਰਿਆਂ ਦੇ ਉੱਪਰ ਮੀਨਾਕਾਰੀ ਕਰਕੇ ਆਪਣੇ ਜਥੇ ਦਾ ਨਾਮ ਲਿਖਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਲੱਕ ਨਾਲ ਨੀਲਾ ਕਮਰ ਕੱਸਾ ਬੰਨ੍ਹ ਕੇ ਆਪਣੇ ਆਪ ਨੂੰ ਨੀਲੰਬਰਧਾਰੀ Sikh ਪ੍ਰਗਟ ਕਰ ਲਿਆ। ਗੱਲ ਕੀ, ਅਸੀਂ ਸਤਿਗੁਰੂ ਜੀ ਦੀ ਏਕਤਾ ਦੇ ਅਲੰਬਰਦਾਰ ਪੰਥ ਵਿੱਚੋਂ ਅਨੇਕਤਾ ਪੈਦਾ ਕਰ ਦਿੱਤੀ। ਸੱਚ ਜਾਣੋ, ਜਿੰਨੀ ਅੱਜ Sikh ਪੰਥ ਵਿੱਚ ਅਨੇਕਤਾ ਪੈਦਾ ਹੋ ਰਹੀ ਹੈ ਨਾ, ਓਨਾ ਹੀ ਪੰਥ ਵਿੱਚੋਂ ਆਪਸੀ ਭਾਈਚਾਰਾ ਤੇ ਪਿਆਰ ਖੁੱਸਦਾ ਜਾ ਰਿਹਾ ਹੈ। ਜਿਸ ਕੌਮ ਵਿੱਚੋਂ ਆਪਸੀ ਪਿਆਰ ਤੇ ਭਾਈਚਾਰਕ ਸਾਂਝ ਖੁੱਸ ਜਾਏ, ਉਸ ਕੌਮ ਵਿੱਚ ਆਪਸੀ ਮਤਭੇਦ, ਦੁਬਿਧਾ, ਦਵੈਤ ਇੱਕਦਮ ਪੈਦਾ ਹੋ ਜਾਂਦੇ ਹਨ ਤੇ ਜਿੱਥੇ ਦਵੈਤ ਆ ਜਾਵੇ ਉੱਥੇ ਆਪਸੀ ਨਫ਼ਰਤ ਤੇ ਦੁਸ਼ਮਣੀ ਬਣ ਜਾਂਦੀ ਹੈ। ਤੇ ਜਿਸ ਕੌਮ ਵਿੱਚ ਆਪਸੀ ਨਫ਼ਰਤ ਤੇ ਦੁਸ਼ਮਣੀ ਬਣ ਜਾਏ, ਉਸ ਕੌਮ ਨੂੰ ਖਤਮ ਕਰਨ ਲਈ ਕਿਸੇ ਦੁਸ਼ਮਣ ਦੀ ਲੋੜ ਨਹੀਂ। ਨਫ਼ਰਤ ਤੇ ਦੁਸ਼ਮਣੀ ਹੀ ਕੌਮਾਂ ਦਾ ਘਾਤ ਕਰਨ ਲਈ ਬਹੁਤ ਬਲ ਰੱਖਦੀਆਂ ਨੇ। ਅੱਜ ਵੇਖਣ ਵਿੱਚ ਸਮਾਂ ਅਜਿਹਾ ਚੱਲ ਰਿਹਾ ਹੈ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦਾ ਪਦਛੇਦ ਸਰੂਪ ਸਮੂਹ ਖਾਲਸਾ ਪੰਥ ਨੇ ਗੁਰਸਿੱਖਾਂ ਦੀ ਸਹੂਲਤ ਲਈ ਤਿਆਰ ਕੀਤਾ ਸੀ ਅਤੇ ਸਮੁੱਚੇ ਪੰਥ ਨੇ ਇਸ ਨੂੰ ਪ੍ਰਮਾਣਿਕਤਾ ਦਿੱਤੀ ਸੀ, ਪੰਥ ਪ੍ਰਮਾਣਿਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਦਛੇਦ ਸਰੂਪ ਨੂੰ ਅੱਜ ਕੁਝ ਗੁਰਸਿੱਖ ਮੱਥਾ ਟੇਕਣ ਤੇ ਗੁਰੂ ਮੰਨਣ ਤੋਂ ਇਨਕਾਰੀ ਹੋ ਰਹੇ ਹਨ।
ਜਦ ਕਿ ਲੜੀਵਾਰ ਸਰੂਪ ਦਾ ਪਾਠ ਕਰਨ ਲੱਗਿਆਂ ਵੀ ਪਦ ਛੇਦ ਕਰਕੇ ਹੀ ਉਚਾਰਨ ਕੀਤਾ ਜਾਂਦਾ ਹੈ ਅਤੇ ਕੀਤਾ ਜਾਣਾ ਹੈ। ਅਸੀਂ ਪਦ ਛੇਦ ਸਟੀਕ ਨੂੰ ਤੇ ਨਿਤਨੇਮ ਨੂੰ ਤਾਂ ਮਾਨਤਾ ਦੇ ਦਿੱਤੀ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਮਾਨਤਾ ਦੇਣ ਤੋਂ ਇਨਕਾਰੀ ਹਾਂ, ਜਦ ਕਿ ਸਮੁੱਚਾ ਖਾਲਸਾ ਪੰਥ ਇਹ ਪਹਿਲਾਂ ਹੀ ਮਾਨਤਾ ਦੇ ਚੁੱਕਾ ਹੈ। ਇਹ ਸਾਡੀ ਬਦਕਿਸਮਤੀ ਦਾ ਹੀ ਪ੍ਰਗਟਾਵਾ ਹੈ। ਦੂਸਰੇ, ਖਾਸ ਕਰਕੇ ਵਿਦੇਸ਼ਾਂ ਵਿੱਚ ਨਵੇਂ ਸਜੇ ਨੌਜਵਾਨ ਜਦੋਂ ਸਿੱਖੀ ਵਿੱਚ ਪ੍ਰਵੇਸ਼ ਕਰਦੇ ਹਨ ਤਾਂ ਉਹ ਆਪਣੇ ਘਰ ਵਿੱਚ ਆਪਣੇ ਅੰਮ੍ਰਿਤਧਾਰੀ ਮਾਤਾ ਪਿਤਾ ਦਾ ਤਿਆਰ ਕੀਤਾ ਲੰਗਰ ਪ੍ਰਸ਼ਾਦ ਛਕਣ ਤੋਂ ਵੀ ਇਨਕਾਰੀ ਹੋ ਜਾਂਦੇ ਹਨ ਤੇ ਮਾਤਾ ਪਿਤਾ ਨੂੰ ਦੁਬਾਰਾ ਅੰਮ੍ਰਿਤ ਛਕਣ ਲਈ ਮਜਬੂਰ ਕਰਦੇ ਹਨ ਤੇ ਖਾਸ ਕਰਕੇ ਮਾਤਾ ਨੂੰ ਕੇਸਕੀ ਧਾਰਨ ਕਰਨ ਵਾਸਤੇ ਮਜਬੂਰ ਕੀਤਾ ਜਾਂਦਾ ਹੈ। ਉੱਨੀ ਸੌ ਸੱਤਰ ਬਹੱਤਰ ਤੋਂ ਪਹਿਲਾਂ ਪੰਜ ਕਕਾਰਾਂ ਪ੍ਰਤੀ ਜੋ ਰਹਿਤਨਾਮਿਆਂ ਵਿੱਚ ਦੋਹਰਾ ਨਿਸ਼ਾਨ ਏ ਸਿੱਖੀ ਈ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ, ਕੜਾ ਕਾਰਦੋ ਕਛ ਕੰਘਾ ਬਿਦਾਂ, ਬਿਨਾਂ ਕੇਸ ਹੇਚ ਅਸਤ ਜੁਮਲਾ ਨਿਸ਼ਾਂ, ਇਹ ਪੜ੍ਹਿਆ ਜਾਂਦਾ ਸੀ। ਨਿਸ਼ਾਨੇ ਏ ਸਿੱਖੀ ਈ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ, ਕੜਾ ਕਾਰਦੋ ਕਛ ਕੰਘਾ ਬਿਦਾਂ, ਬਿਨਾਂ ਕੇਸ ਹੇਚ ਅਸਤ ਜੁਮਲਾ ਨਿਸ਼ਾਂ। ਪਰ ਉੱਨੀ ਸੌ ਸੱਤਰ ਦੇ ਕਰੀਬ ਭਾਈ ਜੀਵਨ ਸਿੰਘ ਜੀ ਅਖੰਡ ਕੀਰਤਨੀ ਜਥੇਬੰਦੀ ਬੜੇ ਸਤਿਕਾਰਯੋਗ ਗੁਰਮੁਖ ਪਿਆਰੇ ਨੇ। ਮੈਂ ਫਿਰ ਬੇਨਤੀ ਕਰ ਦਵਾਂ ਕਿ ਇੱਥੇ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਇੱਕ ਜਥੇ ਦਾ ਨਿਰਾਦਰ ਕਰਨ ਦਾ ਬਿਲਕੁਲ ਭਾਵ ਨਹੀਂ। ਆਪਾਂ ਗੁਰਸਿੱਖੀ ਪਰਿਵਾਰ ਵਜੋਂ ਆਪਣੇ ਵਿੱਚ ਆ ਰਹੀਆਂ ਕਮੀਆਂ ਨੂੰ ਪੜਚੋਲਣ ਦਾ ਯਤਨ ਕਰ ਰਹੇ ਹਾਂ। ਸੋ ਉੱਨੀ ਸੌ ਸੱਤਰ ਦੇ ਕਰੀਬ ਭਾਈ ਸਾਹਿਬ ਨੇ ਇੱਕ ਨਵਾਂ ਦੋਹਰਾ ਰਚ ਕੇ ਜਾਂ ਰਚਾ ਕੇ Keertan ਸਮਾਗਮਾਂ ਵਿੱਚ ਪੜ੍ਹਨਾ ਸ਼ੁਰੂ ਕਰ ਦਿੱਤਾ ਕਿ ਕੱਛ ਕੜਾ ਕਿਰਪਾਨ ਕੰਘਾ ਕੇਸ ਕੀ, ਪੰਜ ਕਕਾਰੀ ਰਹਿਤ ਧਾਰੇ Sikh ਸੋਈ। ਇਸ ਤੋਂ ਪਹਿਲਾਂ, ਭਾਵ ਉੱਨੀ ਸੌ ਸੱਤਰ ਤੋਂ ਪਹਿਲਾਂ, ਕਿਸੇ ਵੀ ਰਹਿਤਨਾਮੇ ਵਿੱਚ ਜਾਂ ਪੁਰਾਤਨ ਗ੍ਰੰਥਾਂ ਵਿੱਚ ਇਹ ਦੋਹਰਾ ਕਿਤੇ ਨਹੀਂ ਮਿਲਦਾ। ਸੰਤ ਬਾਬਾ ਸੇਵਾ ਸਿੰਘ ਜੀ ਇੱਥੇ ਲਿਖਦੇ ਨੇ ਕਿ ਮੇਰੇ ਅੰਦਰ ਕੇਸਕੀ ਪ੍ਰਤੀ ਕੋਈ ਨਫ਼ਰਤ ਨਹੀਂ, ਮਤਾਂ ਕੋਈ ਇਹ ਜਾਣੇ, ਪਰ ਸਚਾਈ ਨੂੰ ਦਰਸਾਉਣਾ ਵੀ ਜ਼ਰੂਰੀ ਹੈ। ਜੋ ਬੀਬੀਆਂ ਕੇਸਕੀਆਂ ਸਜਾਉਂਦੀਆਂ ਹਨ ਜਾਂ ਤਿਆਰ ਬਰ ਤਿਆਰ ਜਿਤਨਾ ਵੀ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰ ਸਕਦੀਆਂ ਨੇ, ਉਹ ਧੰਨਤਾ ਦੇ ਯੋਗ ਹਨ, ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। ਪਰ ਜੋ ਅੰਮ੍ਰਿਤਧਾਰੀ ਬਾਕੀ ਬੀਬੀਆਂ ਵੀ ਹਨ, ਉਹਨਾਂ ਪ੍ਰਤੀ ਆਪਾਂ ਨੂੰ ਨਫ਼ਰਤ ਦਾ ਪ੍ਰਗਟਾਵਾ ਕਰਨਾ ਉਚਿਤ ਨਹੀਂ। ਉਹ ਵੀ ਸਿੰਘ ਸਿੰਘਣੀਆਂ ਸਾਡੇ ਵੀਰ ਭੈਣਾਂ ਹਨ, ਸਾਨੂੰ ਉਹਨਾਂ ਨਾਲ ਵੀ ਪਿਆਰ ਪ੍ਰੇਮ ਦਾ ਵਰਤਾਓ ਜ਼ਰੂਰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕਿਸੇ ਕਿਸਮ ਦਾ ਨਿਗੂਣਤਾ ਵਾਲਾ ਅਹਿਸਾਸ ਨਹੀਂ ਕਰਾਉਣਾ ਚਾਹੀਦਾ।
ਤੀਸਰੇ ਇੱਕ ਹੋਰ ਰੁਚੀ ਗੁਰਸਿੱਖ ਬੱਚਿਆਂ ਵਿੱਚ ਵੀ ਜਾਣੇ ਅਣਜਾਣੇ ਬੜੇ ਤੇਜ਼ੀ ਨਾਲ ਉਤੇਜਿਤ ਹੋ ਰਹੀ ਹੈ। ਉਹ ਇਹ ਕਿ ਦਸਤਾਰ ਜਾਂ ਦਮਾਲਾ ਸਜਾ ਕੇ ਜਿੱਥੇ ਉਹ ਦਸਤਾਰ ਉੱਪਰ ਖੰਡਾ ਜਾਂ ਛੋਟੀਆਂ ਕਿਰਪਾਨਾਂ ਸਜਾਉਂਦੇ ਨੇ, ਉੱਥੇ ਨਾਲ ਹੀ ਛੋਟੀਆਂ-ਛੋਟੀਆਂ ਸਟੀਲ ਦੀਆਂ ਘੁੰਗਰੀਆਂ ਦੇ ਗੁੱਛੇ ਦੁਵੱਲੀ ਦੋ ਦੋ ਜਾਂ ਵੱਧ ਘੱਟ ਸਜਾਉਂਦੇ ਨੇ ਤੇ ਨਾਲ ਹੀ ਸਟੀਲ ਦੀਆਂ ਜਾਂ ਪਲਾਸਟਿਕ ਦੀਆਂ ਸਿੰਗੀਆਂ ਵੀ ਦਮਾਲੇ ਜਾਂ ਦਸਤਾਰ ਵਿੱਚ ਟੰਗੀਆਂ ਜਾਂਦੀਆਂ ਹਨ, ਜੋ ਕਿ ਸਿੰਗਾਂ ਦਾ ਭਲੇਵਾ ਪਾਉਂਦੀਆਂ ਨੇ। ਇੱਕ ਸਿੰਘ ਨੂੰ ਬਾਬਾ ਜੀ ਲਿਖਦੇ ਨੇ ਕਿ ਮੈਂ ਸੁੱਤੇ ਸਿੱਧ ਪੁੱਛ ਲਿਆ ਕਿ ਇਹ ਦਸਤਾਰ ਉੱਪਰ ਸਿੱਖੀ ਦੇ ਨਿਸ਼ਾਨ, ਖੰਡਾ, ਕਿਰਪਾਨ, ਚੱਕਰ ਤਾਂ ਦਮਾਲੇ ਉੱਪਰ ਬਹੁਤ ਸੋਹਣੇ ਸੋਭਦੇ ਨੇ, ਲਾਉਣੇ ਵੀ ਚਾਹੀਦੇ ਨੇ। ਆ ਜੋ ਘੁੰਗਰੂ ਜਾਂ ਸਿੰਗੀਆਂ ਸਿਰ ਉੱਪਰ ਸਜਾਈਆਂ ਨੇ, ਇਹਨਾਂ ਦਾ ਕੀ ਅਰਥ ਭਾਵ ਹੈ? ਖਿਮਾ ਕਰਨਾ, ਕਿਉਂਕਿ ਘੁੰਗਰੂ ਜਾਂ ਤਾਂ ਪਸ਼ੂਆਂ ਦੇ ਗਲੀਂ ਪਾਈਦੇ ਨੇ ਤੇ ਜਾਂ ਨਚਾਰ ਪੈਰਾਂ ਨਾਲ ਘੁੰਗਰੂ ਬੰਨ੍ਹ ਕੇ ਨੱਚਦੇ ਨੇ। ਦੂਜਾ, ਜੋ ਸਿੰਗਾਂ ਦਾ ਛੋਟਾ ਰੂਪ ਸਿੰਗੀਆਂ ਤੁਸੀਂ ਦਮਾਲੇ ਵਿੱਚ ਲਾਈਆਂ ਨੇ, ਇਹਨਾਂ ਦਾ ਪਿਛੋਕੜ ਕੀ ਹੈ? ਹੋ ਸਕਦਾ ਕਿ ਸਾਨੂੰ ਨਾ ਪਤਾ ਹੋਵੇ। ਸੋ ਇਸ ਕਰਕੇ ਤੁਸੀਂ ਇਸ ਦੇ ਬਾਰੇ ਕਿਰਪਾ ਕਰਕੇ ਗਿਆਨ ਦੇਣਾ ਕਰੋ। ਉਸ ਗੁਰਮੁਖ ਪਿਆਰੇ ਨੇ ਇੰਨਾ ਕਹਿ ਕੇ ਟਾਲ ਦਿੱਤਾ ਕਿ ਬਾਬਾ ਜੀ ਨਹੀਂ, ਅਸੀਂ ਤਾਂ ਦਮਾਲੇ ਦੀ ਸਜਾਵਟ ਹੀ ਕਰਦੇ ਹਾਂ। ਤੇ ਬਾਬਾ ਜੀ ਲਿਖਦੇ ਨੇ ਕਿ ਮੈਂ ਸੁੱਤੇ ਹੀ ਉਸ ਸਿੰਘ ਨੂੰ ਬੇਨਤੀ ਕੀਤੀ ਕਿ ਦਮਾਲੇ ਦੀ ਸਜਾਵਟ ਕਰਨ ਲਈ ਸਤਿਗੁਰਾਂ ਵੱਲੋਂ ਬਖਸ਼ੇ ਹੋਰ ਬਥੇਰੇ ਸ਼ਸਤਰ ਅਸਤਰ ਹਨ, ਇਹ ਘੁੰਗਰੀਆਂ ਦੇ ਗੁੱਛੇ ਜਾਂ ਸਿੰਗੀਆਂ ਸਿਰ ਉੱਪਰ ਲਾਉਣੀਆਂ ਤੇ ਸਮਝ ਤੋਂ ਪਰੇ ਦੀ ਗੱਲ ਹੈ, ਕਿਉਂਕਿ ਪ੍ਰਮਾਤਮਾ ਨੇ ਕਿਰਪਾ ਕਰਕੇ ਇਹਨਾਂ ਸਿੰਗਾਂ ਵਾਲੀਆਂ ਜੂਨਾਂ ਤੋਂ ਤਾਂ ਮਸਾਂ ਸਾਡੀ ਆਤਮਾ ਨੂੰ ਨਿਜਾਤ ਦਵਾ ਕੇ ਅਮੋਲਕ ਮਨੁੱਖਾ ਜਨਮ ਦੀ ਦਾਤ ਪ੍ਰਦਾਨ ਕੀਤੀ, ਪਰ ਅਸੀਂ ਮੁੜ ਸੂਖਸ਼ਮ ਰੂਪ ਵਿੱਚ ਜਾਣੇ ਜਾਂ ਅਣਜਾਣੇ ਉਹਨਾਂ ਜੂਨਾਂ ਦੇ ਚਿੰਨ੍ਹ ਸਿਰ ਉੱਪਰ ਸਜਾ ਕੇ ਆਪਣੀ ਅਗਿਆਨਤਾ ਦਾ ਪ੍ਰਗਟਾਵਾ ਕਰਦੇ ਪਏ ਹਾਂ। ਦਰਅਸਲ ਮਨੁੱਖ ਦੇ ਅੰਦਰ ਜੋ ਸੂਖਮ ਰੂਪ ਵਿੱਚ ਇੱਛਾਵਾਂ ਜਾਂ ਵਾਸ਼ਨਾਵਾਂ ਭਰੀਆਂ ਪਈਆਂ ਹਨ, ਮਨੁੱਖ ਅਕਸਰ ਉਹਨਾਂ ਸੁਭਾਵਾਂ ਦਾ ਪ੍ਰਗਟਾਵਾ ਹੀ ਸੰਸਾਰ ਅੰਦਰ ਕਰਦਾ ਹੈ ਤੇ ਪਰਬਲ ਇੱਛਾਵਾਂ ਜਿਹੋ ਜਿਹੀਆਂ ਮਨ ਵਿੱਚ ਹੋਣ ਜਾਂ ਉਤਪੰਨ ਹੁੰਦੀਆਂ ਨੇ, ਉਹਨਾਂ ਇੱਛਾਵਾਂ ਅਧੀਨ ਮਨੁੱਖ ਨੂੰ ਅਗਲੀ ਜੂਨ ਵੀ ਪ੍ਰਾਪਤ ਹੋ ਜਾਂਦੀ ਹੈ। ਜਿਵੇਂ ਭਗਤ ਤਰਲੋਚਨ ਜੀ ਦਾ ਗੂਜਰੀ ਰਾਗ ਅੰਦਰ ਬਚਨ ਅਸੀਂ ਪੜ੍ਹਦੇ ਹਾਂ ਕਿ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ, ਅਰੀ ਭਾਈ ਗੋਬਿੰਦ ਨਾਮ ਮਤ ਬੀਸਰੈ ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾਂਕੇ ਹਿਰਦੇ ਬਸੈ।
ਪਰ ਯਾਦ ਰੱਖਣ ਵਾਲੀ ਗੱਲ ਹੈ ਕਿ ਇਹਨਾਂ ਸਿੰਗਾਂ ਵਾਲੀਆਂ ਜੂਨਾਂ, ਭਾਵ ਪਸ਼ੂਆਂ ਵਾਲੀਆਂ ਜੂਨਾਂ ਵਿੱਚ ਸੁੱਖ ਕੋਈ ਨਹੀਂ, ਦੁੱਖ ਹੀ ਦੁੱਖ ਹੈ। ਪਰਾਏ ਵਸ ਪੈ ਕੇ ਪਰਾਇਆਂ ਦੀ ਮਰਜ਼ੀ ਅਨੁਸਾਰ ਭੁੱਖੇ ਪਿਆਸੇ ਦਿਨ ਕੱਟਣੇ ਪੈਂਦੇ ਨੇ। ਸਾਰਾ ਦਿਨ ਡੰਡੇ ਸੋਟਿਆਂ ਦੀਆਂ ਮਾਰਾਂ ਝੱਲਦਿਆਂ ਧੁੱਪ ਸੀਤ ਵਿੱਚ ਕੰਮ ਕਰਨਾ ਪੈਂਦਾ ਹੈ। ਇਹਨਾਂ ਜੂਨਾਂ ਵਿੱਚ ਕੇਵਲ ਦੁੱਖ ਭੋਗਣ ਤੋਂ ਸਿਵਾ ਹੋਰ ਕੁਝ ਵੀ ਕੀਤਾ ਨਹੀਂ ਜਾ ਸਕਦਾ ਤੇ ਨਾ ਇਹਨਾਂ ਜੂਨਾਂ ਵਿੱਚ ਪ੍ਰਮਾਤਮਾ ਦਾ ਨਾਮ ਹੀ ਜਪਿਆ ਜਾ ਸਕਦਾ ਹੈ। ਇਹਨਾਂ ਜੂਨਾਂ ਵਿੱਚ ਜੀਵ ਆਤਮਾ ਦੀ ਜੋ ਤਰਸਯੋਗ ਹਾਲਤ ਹੁੰਦੀ ਹੈ, ਉਸ ਪਰਥਾਏ ਭਗਤ ਕਬੀਰ ਜੀ ਦੇ ਗੋਜਰੀ ਰਾਗ ਅੰਦਰ ਬੜੇ ਵਿਸਥਾਰ ਨਾਲ ਬਚਨ ਅੰਕਿਤ ਕੀਤੇ ਨੇ ਕਿ ਚਾਰ ਪਾਂਵ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ, ਹਰ ਬਿਨ ਬੈਲ ਬਿਰਾਨੇ ਹੋਈ ਹੈ। ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਭੁਸ ਖਈ ਹੈ ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ ਅਜਹੁ ਨ ਪੇਟ ਅਘਈ ਹੈ, ਜਨ ਭਗਤਨ ਕੋ ਕਹੋ ਨਾ ਮਾਨੋ ਕੀਓ ਆਪਣੋ ਪਈ ਹੈ। ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਕ ਜੋਨ ਭਰਮਈ ਹੈ, ਰਤਨ ਜਨਮ ਖੋਇਓ ਪ੍ਰਭ ਬਿਸਰਿਓ ਇਹ ਅਵਸਰ ਕਤ ਪਈ ਹੈ। ਭ੍ਰਮਤ ਭਰਮਤ ਭ੍ਰਮਤ ਫਿਰਤ ਤੇਲਕ ਕੇ ਕਪ ਜਿਉ ਗਤ ਬਿਨ ਰੈਨ ਬਹਈਐ, ਕਹਿਤ ਕਬੀਰ RAM ਨਾਮ ਬਿਨ ਮੂੰਡ ਧੁਨੇ ਪਛਤਈ ਹੈ। ਜੋ ਦਸਤਾਰਾਂ ਜਾਂ ਦਮਾਲਿਆਂ ਦੀ ਸਜਾਵਟ ਕਰਨ ਤੋਂ ਪਹਿਲਾਂ ਸਜਾਉਣ ਵਾਲੀਆਂ ਵਸਤੂਆਂ ਪ੍ਰਤੀ ਸਾਨੂੰ ਸੁਚੇਤ ਜ਼ਰੂਰ ਹੋ ਲੈਣਾ ਚਾਹੀਦਾ ਹੈ, ਤਾਂ ਜੋ ਸਜਾਵਟ ਕਰਨ ਵਾਲੀਆਂ ਵਸਤੂਆਂ ਪ੍ਰਤੀ ਜੇ ਸਾਨੂੰ ਕੋਈ ਪ੍ਰਸ਼ਨ ਕਰ ਲਵੇ ਤਾਂ ਅਸੀਂ ਉਸ ਦਾ ਉੱਤਰ ਦੇਣ ਤੋਂ ਨਿਰਉੱਤਰ ਨਾ ਹੋ ਜਾਈਏ। ਹਾਂ, ਸਤਿਗੁਰਾਂ ਸਾਨੂੰ ਸ਼ਸਤਰ ਪ੍ਰਦਾਨ ਕਰਕੇ ਇਹਨਾਂ ਸ਼ਸਤਰਾਂ ਨੂੰ ਪੀਰ ਦਾ ਦਰਜਾ ਦੇ ਕੇ ਪਾਸ ਰੱਖਣ ਤੇ ਸੀਸ ਤੇ ਸਜਾਉਣ ਦੀ ਇਜਾਜ਼ਤ ਦਿੱਤੀ ਹੈ, ਪਰ ਘੁੰਗਰੂਆਂ ਤੇ ਸਿੰਗੀਆਂ ਨਾ ਸ਼ਸਤਰ ਹਨ ਤੇ ਨਾ ਅਸਤਰ। ਇਹ ਆਪਾਂ ਵੇਖਾ ਵੇਖੀ ਆਪਣੀ ਮਰਜ਼ੀ ਨਾਲ ਸ਼ਿੰਗਾਰ ਲਈ ਚੁਣ ਲਈਆਂ ਹਨ। ਖਾਸ ਕਰਕੇ ਜਦੋਂ ਛੋਟੇ ਬੱਚਿਆਂ ਵਿੱਚ ਘੁੰਗਰੂ ਤੇ ਸਿੰਗੀਆਂ ਦਸਤਾਰ ਵਿੱਚ ਸਜਾਉਣ ਦਾ ਰਿਵਾਜ ਬੜੀ ਤੇਜ਼ੀ ਨਾਲ ਜੋ ਵੱਧ ਰਿਹਾ ਹੈ, ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਬੱਚਿਆਂ ਨੂੰ ਨਾ ਦੱਸਾਂਗੇ, ਬੱਚੇ ਦੇਖਾ ਦੇਖੀ ਇਸ ਪਾਸੇ ਤੁਰੇ ਜਾਣਗੇ ਤੇ ਬਾਕੀ ਲੋਕ ਵੀ ਸਾਡੀ ਇਸ ਅਗਿਆਨਤਾ ਤੇ ਤਰਕਾਂ ਕਰਨਗੇ। ਉਹਨਾਂ ਤਰਕਾਂ ਨੂੰ ਸੁਣ ਕੇ ਅਸੀਂ ਲੜਾਈ ਝਗੜਿਆਂ ਵਿੱਚ ਪ੍ਰਵਿਰਤ ਹੋ ਜਾਵਾਂਗੇ। ਜ਼ਰੂਰ ਧਿਆਨ ਦੇਣ ਦੀ ਕਿਰਪਾਲਤਾ ਕਰਨੀ ਜੀ। ਔਰ ਫਿਰ ਦੁਬਾਰਾ ਬੇਨਤੀ ਹੈ ਕਿ ਇਹਨਾਂ ਬੇਨਤੀਆਂ ਪਿੱਛੇ ਮੰਤਵ ਆਪਣਾ ਆਪ ਪੜਚੋਲਣ ਦਾ ਹੈ। ਕਿਸੇ ਵੀ ਗੁਰਮੁਖ ਪਿਆਰੇ ਦਾ, ਕਿਸੇ ਵੀ ਸੱਜਣ ਦਾ ਮਨ ਦੁਖਾਉਣ ਦੀ ਭਾਵਨਾ ਇਸ ਵਿੱਚ ਬਿਲਕੁਲ ਨਹੀਂ। ਸੋ ਇਸ ਪਾਸੇ ਜ਼ਰੂਰ ਆਪ।